ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਜਰੀ ਦਾ ਬਾਈ ਜੀ, ਕੁਆਲਿਟੀ ਇੱਕ ਨੰਬਰ ਦਾ ਕੰਮ ਹੈ ਬਾਈ ਜੀ। ਸਪੈਸ਼ਲ ਆਪਾਂ ਗਲੇ ਵਾਲੀ ਵੀ ਲੈ ਕੇ ਆਏ ਹਾਂ, ਗਲੇ ਤੋਂ ਬਗੈਰ ਵੀ ਹੈਗੇ ਨਾ। ਇਹਦੇ ਚ ਆਈਟਮਾਂ ਬਹੁਤ ਆ ਬਾਈ ਆਪਣੇ ਕੋਲ, ਤੁਹਾਨੂੰ ਸਾਰਾ ਦਿਖਾਵਾਂਗੇ। ਬੇਝਿਜਕ ਹੋ ਕੇ ਕੋਰੀਅਰ ਕਰਾਓ ਬਾਈ ਜੀ, ਫ੍ਰੀ ਹੈ। ਜਿਹੜੀ ਕੋਰੀਅਰ ਦੀ ਸੇਵਾ ਹੈ, ਇਹ ਬਿਲਕੁਲ ਫ੍ਰੀ ਹੈ ਬਾਈ ਜੀ। ਸਾਰੇ ਮੇਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਜਾਂਦਾ ਜੀ maiser khana, ਜਿੱਥੇ ਆਪਣੀ ਲੋਕੇਸ਼ਨ ਹੈ ਵੀਰ ਜੀ। ਇਹ maiser khana ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਰਹਿੰਦਾ ਜੀ maiser khana ਇਹ, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਬਾਈ ਜੀ। ਆਹ ਦੇਖੋ, ਇਹ Manjinder cloth house ਦਾ ਸ਼ੋਰੂਮ ਹੈ ਬਾਈ ਜੀ। ਇੱਥੇ ਆਪਣੇ ਕੋਲੇ ਬਾਈ ਜੀ ਸਾਰੀ ਕੁਆਲਿਟੀ ਮਿਲ ਜਾਂਦੀ ਹੈ ਵਿਆਹ ਸ਼ਾਦੀਆਂ ਵਾਸਤੇ। ਹੁਣ ਵਿਆਹਾਂ ਸ਼ਾਦੀਆਂ ਦਾ ਬਾਈ ਜੀ ਜ਼ੋਰ ਹੈ, ਤੇ ਵਿਆਹ ਸ਼ਾਦੀਆਂ ਵਾਸਤੇ ਬਾਈ ਜੀ ਹਰ ਇੱਕ ਚੀਜ਼ ਮਿਲਦੀ ਹੈ ਆਪਣੇ ਕੋਲੇ ਵਧੀਆ ਵਾਜਬ ਰੇਟਾਂ ਤੇ, ਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਯਾਦ ਰੱਖੋ ਬਾਈ ਜੀ ਇਹ। ਤੇ ਇੱਕ ਆਪਣੇ ਕੋਲੇ ਹੁਣ ਨਵਾਂ ਜਿਹੜੀ ਨਵੀਂ ਵੈਰਾਈਟੀ ਚੱਲੀ ਹੈ ਜੀ ਖਿਨਖਾਬ, ਇਹ ਸਭ ਨੂੰ ਪਤਾ ਹੈ ਬਾਈ ਜੀ, ਇਹ ਨਵੀਂ ਵੈਰਾਈਟੀ ਹੈ ਤੇ ਇਹਦੇ ਤੇ ਡਿਜ਼ਾਈਨ ਬਹੁਤ ਚੱਲੀ ਜਾਂਦੇ ਨੇ। ਤੇ ਆਪਾਂ 2-3 ਦਿਨ ਹੋ ਗਏ ਪਹਿਲਾਂ ਵੀਡੀਓ ਪਾਈ ਸੀ ਬਾਈ ਜੀ, ਸਾਰਿਆਂ ਨੇ ਦੇਖੀ ਹੈ, ਬਹੁਤ ਪਿਆਰ ਦਿੱਤਾ ਹੈ। ਧੰਨਵਾਦ ਹੈ ਬਾਈ ਜੀ ਸਭ ਦਾ, ਜਿਹਨੇ ਸ਼ੇਅਰ ਸਬਸਕ੍ਰਾਈਬ ਬਹੁਤ ਜ਼ਿਆਦਾ ਕੀਤੇ ਨੇ। ਤੇ ਬਾਈ ਜੀ ਉਹੀ ਆਪਾਂ ਫਿਰ ਅੱਜ ਖਿਨਖਾਬ ਦੀ ਵੈਰਾਈਟੀ ਲੈ ਕੇ ਆਏ, ਜਿਹਦੇ ਵਿੱਚ ਡਿਜ਼ਾਈਨ ਹੋਰ ਅਲੱਗ-ਅਲੱਗ ਬਹੁਤ ਸੋਹਣੇ ਦਿਲ ਖਿੱਚਵੇਂ ਡਿਜ਼ਾਈਨ ਲੈ ਕੇ ਆਏ ਬਾਈ ਜੀ ਆਪਾਂ। ਤੇ ਤਾਂ ਹੀ ਆਪਾਂ ਛੇਤੀ ਵੀਡੀਓ ਪਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹ ਜਿਹੜਾ ਖਿਨਖਾਬ ਆ ਬਾਈ ਜੀ, ਇਹ ਬਹੁਤ ਵੱਡਾ ਮਨ 'ਚ ਭੁਲੇਖਾ ਬਾਈ ਜੀ, ਬਹੁਤ ਜ਼ਿਆਦਾ ਮਹਿੰਗਾ ਵੇਚ ਰਹੇ ਆ ਲੋਕ। ਜਿਹੜੇ ਆਪਾਂ ਤੁਸੀਂ ਵੱਡੇ ਵੱਡੇ ਸ਼ੋਰੂਮਾਂ ਜਾਂਦੇ ਹੋ ਖਿਨਖਾਬ ਦੇ ਨਾਂ ਤੇ ਬਾਈ ਜੀ, 10-10 ਹਜ਼ਾਰ ਦੇ, 5-5 ਹਜ਼ਾਰ ਦੇ, 7-7 ਹਜ਼ਾਰ ਦੇ ਇਹ ਸੂਟ ਦਿੰਦੇ ਆ ਬਾਈ ਜੀ। ਤੇ ਆਪਾਂ ਤੁਹਾਨੂੰ ਅੱਜ ਆਓ ਦਿਖਾਉਂਦੇ ਹਾਂ, ਆਪਾਂ ਇੱਕ 10-15 ਮਿੰਟ ਲਵਾਂਗੇ ਤੁਹਾਡੀ ਬਾਈ ਜੀ, ਜਰੂਰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਵੀਡੀਓ ਬਾਈ ਜੀ। ਫਿਰ ਉਹ ਦੇਖਣ ਦਾ ਮਕਸਦ ਹੀ ਆਪਣਾ ਇਹ ਹੁੰਦਾ ਹੈ ਤੇ ਕਿ ਆਪਾਂ ਕੁਆਲਿਟੀ ਦੇਖੀਏ, ਰੇਟ ਦੇਖੀਏ, ਫਿਰ ਹੀ ਪਤਾ ਲੱਗਦਾ ਆਪਣਾ ਬਾਈ ਜੀ। ਇੱਕ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ, ਬੇਨਤੀ ਹੈ ਹੱਥ ਬੰਨ੍ਹ ਕੇ, ਤਾਂ ਕਿ ਸਾਡਾ ਵੀ ਹੌਸਲਾ ਵਧਾਈ ਹੋ ਜਾਂਦਾ ਹੈ। ਆਓ ਆਪਾਂ ਦਿਖਾਉਂਦੇ ਹਾਂ ਖਿਨਖਾਬ ਦੇ ਬਾਈ ਜੀ ਨਵੇਂ ਤੋਂ ਨਵੇਂ ਡਿਜ਼ਾਈਨ। ਆਹ ਦੇਖੋ ਬਾਈ ਜੀ, ਚੈੱਕ ਕਰੋ, ਇਹ ਖਿਨਖਾਬ ਦੇ ਪਹਿਲਾਂ ਆਪਾਂ ਦਿਖਾਏ ਸੀ ਡਿਜ਼ਾਈਨ, ਹੁਣ ਆਪਾਂ ਇਹ ਨਵੇਂ ਆ ਗਏ ਡਿਜ਼ਾਈਨ। ਚੈੱਕ ਕਰੋ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਚੈੱਕ ਕਰ ਲਓ। ਜੇ ਕਿਸੇ ਨੇ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਵੀ ਲੈ ਸਕਦਾ ਹੈ। ਤੇ ਬਾਈ ਜੀ ਇੱਕ ਆਪਾਂ ਹੋਰ ਖੁਸ਼ਖਬਰੀ ਦੱਸਦੇ ਆਂ, ਜਿਹੜਾ ਇਹਦਾ ਖਿਨਖਾਬ ਦਾ ਕੋਰੀਅਰ ਹੈ ਬਾਈ ਜੀ, ਬਿਲਕੁਲ ਫ੍ਰੀ ਹੈ। ਜਿੱਥੇ ਮਰਜ਼ੀ ਮੰਗਾ ਲਓ ਬਾਈ ਜੀ, ਪਾਰਸਲ ਦਾ ਖਰਚਾ ਜਿਹੜਾ ਸਾਰਾ ਬਾਈ ਜੀ ਸਾਡੇ ਵੱਲੋਂ ਹੋਊਗਾ, ਤੁਹਾਡਾ ਕੁਝ ਨਹੀਂ ਲੱਗਦਾ। ਇੱਕ ਸੂਟ ਮੰਗਾ ਲਓ, ਭਾਵੇਂ ਦੋ ਸੂਟ ਮੰਗਾ ਲਓ, ਜਿੰਨੇ ਮਰਜ਼ੀ ਮੰਗਾ ਲਓ ਬਾਈ ਜੀ, ਖਿਨਖਾਬ ਦੀ ਜਿਹੜੀ ਡਿਲੀਵਰੀ ਹੈ ਇਹ ਬਿਲਕੁਲ ਫ੍ਰੀ ਹੈ। ਆਹ ਚੈੱਕ ਕਰੋ ਬਾਈ ਜੀ। ਬਾਈ ਜੀ ਸੂਟ ਦੇਖ ਕੇ ਨਾ ਬਹੁਤ ਜ਼ਿਆਦਾ ਵਧੀਆ ਸੂਟ ਹੈ, ਇੱਕ ਨੰਬਰ ਕਢਾਈ ਕੀਤੀ ਹੈ, ਵਰਕ ਹੀ ਬਹੁਤ ਸੋਹਣਾ ਕੱਢਿਆ ਹੋਇਆ ਇਹਦਾ। ਤੇ ਕੱਪੜਾ ਬਾਈ ਜੀ ਖਿਨਖਾਬ ਦਾ ਹੈ, ਬਾਟਮ ਵੀ ਬਹੁਤ ਸੋਹਣਾ ਦਾ ਕੱਪੜਾ ਦਿੱਤਾ ਹੈ ਬਾਈ ਜੀ ਇਹਦਾ। ਤੇ ਕੱਪੜੇ ਦੀ ਕਢਾਈ ਤੇ ਕੱਪੜੇ ਦੀ ਕੁਆਲਿਟੀ ਬਹੁਤ ਹੀ ਸੋਹਣੀ ਕੁਆਲਿਟੀ ਹੈ। ਆਹ ਚੈੱਕ ਕਰੋ ਬਾਈ ਜੀ, ਦੇਖੋ ਗੌਰ ਨਾਲ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਗਲੇ ਤੇ ਕੰਮ ਕੀਤਾ ਹੋਇਆ ਬਾਈ ਜੀ। ਤੇ ਜਿਹੜੀ ਇਹਦੀ ਬਾਟਮ ਹੈ ਬਾਈ ਜੀ, ਉਹਦੇ ਤੇ ਵੀ ਬਾਈ ਜੀ ਆਪਣਾ ਨਾ ਇਹ ਚੈੱਕ ਕਰੋ ਬਾਈ ਜੀ, ਇਹ ਆ ਲਓ ਬਾਈ ਜੀ। ਦੇਖੋ ਬਾਈ ਜੀ, ਇਹ ਪੌਂਚੇ ਤੇ ਨਾ ਬਾਈ ਜੀ ਵਰਕ ਕੀਤਾ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਜਰੀ ਦਾ ਬਾਈ ਜੀ। ਕੁਆਲਿਟੀ ਇੱਕ ਨੰਬਰ ਦਾ ਕੰਮ ਹੈ ਤੇ ਜਿਹੜਾ ਪੌਂਚੇ ਤੇ ਵਰਕ ਕੀਤਾ ਬਾਈ, ਬਹੁਤ ਸੋਹਣਾ ਵਰਕ ਕੀਤਾ ਉਹ ਵੀ ਇਹਦੇ। ਬਾਈ ਜੀ ਯਾਦ ਰੱਖੋ, ਇਹ ਖੀਨਖਾਬ ਦਾ ਕੱਪੜਾ ਹੈ ਤੇ ਖੀਨਖਾਬ ਦੀ ਨਾਲ ਬਾਟਮ ਦਿੱਤੀ ਹੈ। ਜਿਹੜਾ ਇਹਦਾ ਵਰਕ ਹੈ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ ਤੇ ਦੁਪੱਟਾ ਬਾਈ ਜੀ ਦੇਖੋ ਕਿੰਨਾ ਸੋਹਣਾ ਦਿੱਤਾ ਨਾਲ। ਬਾਈ ਜੀ ਕੋਈ ਇਹ ਸਿਰ ਤੋਂ ਨਹੀਂ ਤਿਲਕਦਾ ਦੁਪੱਟਾ, ਕੁਛ ਨਹੀਂ ਹੁੰਦਾ ਬਾਈ ਜੀ, ਮੁਲਾਇਮ ਤੇ ਕੂਲਾ ਇੱਕ ਨੰਬਰ ਕੁਆਲਿਟੀ ਦਾ ਦੁਪੱਟਾ ਹੈ। ਇਹਦੇ ਗੋਟਾ ਪੱਤੀ ਲਾ ਕੇ ਚਾਰ ਚੁਫੇਰੇ ਬਾਈ ਜੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਯਾਦ ਰੱਖੋ ਬਾਈ ਜੀ, ਇਹ ਖਿਨਖਾਬ ਦਾ ਕੱਪੜਾ ਹੈ। ਆਹ ਦੇਖੋ, ਇਹ ਐਂ ਦਿੱਤਾ ਬਾਈ ਜੀ, ਦੇਖੋ ਇਹਦਾ ਡਿਜ਼ਾਈਨ ਜਿਹੜਾ ਦਿੱਤਾ ਬਾਈ ਜੀ, ਗਲੇ ਦੀ ਗੁਲਾਈ ਦੇ ਹਿਸਾਬ ਨਾਲ ਬਾਈ ਜੀ ਪੌਂਚਾ ਵਰਕ ਦਿੱਤਾ ਬਾਈ ਜੀ। ਬਹੁਤ ਹੀ ਸੋਹਣਾ ਕੱਪੜਾ ਤੇ ਬਹੁਤ ਹੀ ਸੋਹਣੀ ਕਢਾਈ ਕੀਤੀ ਹੋਈ ਹੈ। ਤੁਸੀਂ ਚੈੱਕ ਕਰੋ ਬਾਈ ਜੀ ਸਮਾਰ ਕੇ। ਬਾਈ ਜੀ ਕਿਤੋਂ ਵੀ ਤੁਸੀਂ ਕੱਪੜਾ ਲੈਂਦੇ ਹੁੰਦੇ ਹੋ, ਕਿਤੋਂ ਵੀ ਕੰਮ ਕਰਦੇ ਹੋ ਬਾਈ ਜੀ, ਪੂਰੀ ਗੌਰ ਨਾਲ ਕੱਪੜਾ ਦੇਖੋ ਤੇ ਕੱਪੜਾ ਲਓ ਬਾਈ ਜੀ। ਇਹਦੀ ਕੁਆਲਿਟੀ ਚੈੱਕ ਕਰੋ ਬਾਈ ਜੀ, ਦੇਖੋ ਕਿੰਨੀ ਸੋਹਣੀ ਕੁਆਲਿਟੀ ਹੈ ਬਾਈ ਜੀ। ਸਪੈਸ਼ਲ ਆਪਾਂ ਗਲੇ ਵਾਲੀ ਵੀ ਲੈ ਕੇ ਆਏ ਹਾਂ, ਗਲੇ ਤੋਂ ਬਗੈਰ ਵੀ ਹੈਗੇ ਨਾ। ਇਹਦੇ 'ਚ ਆਈਟਮਾਂ ਬਹੁਤ ਆ ਬਾਈ ਆਪਣੇ ਕੋਲ, ਤੁਹਾਨੂੰ ਸਾਰਾ ਦਿਖਾਵਾਂਗੇ। ਗੌਰ ਨਾਲ ਦੇਖਿਓ, ਪੂਰੀ ਵਧੀਆ ਤਸੱਲੀ ਨਾਲ ਦੇਖਿਆ ਕਰੋ। ਇਹ ਚੈੱਕ ਕਰੋ ਬਾਈ ਜੀ, ਆਹ ਦੇਖੋ ਬਾਈ ਜੀ, ਬੁਲਬੁਲ ਦੇ ਬੱਚੇ ਆ ਬਾਈ ਜੀ, ਚੈੱਕ ਕਰੋ। ਦੇਖੋ ਕਿੰਨੀ ਸੋਹਣੀ ਇਹਦੀ ਕਢਾਈ ਕੀਤੀ ਹੋਈ ਹੈ ਜਰੀ ਦੀ, ਬਹੁਤ ਹੀ ਸੋਹਣੀ ਗੋਲਡਨ ਰੰਗ ਦੀ ਕਢਾਈ ਕੀਤੀ ਹੋਈ ਹੈ। ਇੱਕ ਨੰਬਰ ਕੁਆਲਿਟੀ ਦਾ ਕੰਮ ਕੀਤਾ ਬਾਈ ਜੀ ਤੇ ਡਿਜ਼ਾਈਨ ਤੇ ਕੱਪੜੇ ਦੇ ਰੰਗ ਬਾਈ ਤੇ ਬਹੁਤ ਹੀ ਸੋਹਣੇ ਆ ਇਹਦੇ। ਦੇਖੋ ਬਾਈ ਜੀ, ਆਹ ਬਰੀਕ ਬਰੀਕ ਨਾਲ ਬੂਟੀ ਦਿੱਤੀ ਹੈ ਬਾਈ ਜੀ, ਬਹੁਤ ਹੀ ਸੋਹਣੀ ਕਢਾਈ ਕੀਤੀ ਹੋਈ ਹੈ। ਜਿਹੇ ਜੀ ਬਾਈ ਜੀ ਗਲੇ ਤੇ ਵਰਕ ਕੀਤਾ ਹੁੰਦਾ ਹੈ ਤੇ ਉਹੋ ਜਿਹਾ ਬਾਈ ਜੀ ਇਹਦੇ ਤੇ ਕੀਤਾ ਹੁੰਦਾ ਹੈ। ਆਹ ਇਹਦੇ ਤੇ ਦੇਖੋ ਬਾਈ ਜੀ, ਆਹ ਪੌਂਚਾ ਵਰਕ ਹੈ ਬਾਈ ਜੀ। ਜਿਹੜਾ ਬਾਈ ਜੀ ਬਾਰ-ਬਾਰ ਤੁਹਾਨੂੰ ਦੱਸਦੇ ਹਾਂ, ਜਿਹੜਾ ਬਾਟਮ ਦਾ ਕੱਪੜਾ ਬਾਈ ਜੀ ਪੂਰਾ ਮੁਲਾਇਮ ਤੇ ਚੰਗਾ ਸੋਹਣਾ ਕੱਪੜਾ ਬਾਈ ਜੀ, ਉਹ ਕੰਮ ਨਹੀਂ ਹੈਗਾ ਵੀ ਇਹ ਖਰਾਬ ਹੋ ਜਾਊਗਾ ਬਾਈ ਜੀ। ਦੇਖੋ, ਪਿਓਰ ਖਿਨਖਾਬ ਦਾ ਕੱਪੜਾ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਇਹ ਆਹ ਚੈੱਕ ਕਰ ਲਓ ਬਾਈ ਜੀ। ਇਹ ਨਾਲ ਬਾਈ ਜੀ ਆਹ ਦੁਪੱਟਾ ਆਪਾਂ ਪਹਿਲਾਂ ਵੀ ਦਿਖਾਇਆ ਸੀ ਤੁਹਾਨੂੰ, ਇਹ ਦੁਪੱਟਾ ਬਾਈ ਜੀ ਖੋਲ੍ਹ ਕੇ ਦਿਖਾ, ਚੈੱਕ ਕਰ ਲਓ ਬਾਈ ਜੀ। ਬਾਈ ਜੀ ਜਿਹੜੀ ਗੱਲ ਬੋਲਾਂਗੇ ਸਹੀ ਹੋਊਗੀ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੋਊਗੀ। ਇਹ ਨਹੀਂ ਹੈ ਵੀ ਬੋਲਣ ਵੇਲੇ ਕੁਝ ਹੋਰ ਦਿਖਾਈ ਜਾਈਏ ਬਾਈ ਜੀ, ਦੇਣ ਵੇਲੇ ਕੁਝ ਹੋਰ ਦੇਈ ਜਾਈਏ, ਉਹ ਕੰਮ ਨਹੀਂ ਹੈਗਾ। ਜੇ ਕਿਸੇ ਨੇ ਕੋਰੀਅਰ ਕਰਾਉਣਾ ਬਾਈ ਜੀ, ਬੇਝਿਜਕ ਹੋ ਕੇ ਕੋਰੀਅਰ ਕਰਾਓ, ਬੇਝਿਜਕ ਹੋ ਕੇ ਕੋਰੀਅਰ ਕਰਾਓ ਬਾਈ ਜੀ, ਫ੍ਰੀ ਹੈ। ਜਿਹੜੀ ਕੋਰੀਅਰ ਦੀ ਸੇਵਾ ਹੈ, ਇਹ ਬਿਲਕੁਲ ਫ੍ਰੀ ਹੈ। ਇੱਕ ਸੂਟ ਮੰਗਾਓ, ਭਾਵੇਂ ਦੋ ਮੰਗਾਓ, ਭਾਵੇਂ ਪੰਜ ਮੰਗਾਓ, ਜਿੰਨੇ ਮਰਜ਼ੀ ਮੰਗਾਓ। ਆਹ ਦੇਖੋ ਬਾਈ ਜੀ, ਕਿੰਨਾ ਸੋਹਣਾ ਗਲੇ ਤੇ ਕੰਮ ਕੀਤਾ ਹੋਇਆ ਬਾਈ ਜੀ, ਭੁੱਖ ਲਹਿੰਦੀ ਹੈ ਦੇਖ ਕੇ। ਦੇਖੋ ਕਿੰਨਾ ਵਧੀਆ ਟੌਪ ਦਾ ਕੰਮ ਕੀਤਾ ਹੈ। ਇਹਦੇ ਵਿੱਚ ਬਾਈ ਜੀ ਆਹ ਦੇਖੋ, ਟੌਪ ਦੇ ਇੱਕ ਨੰਬਰ ਡਿਜ਼ਾਈਨ ਹੈ। ਸਕਰੀਨਸ਼ਾਟ ਲੈ ਕੇ ਬਾਈ ਜੀ, ਇਹਦੇ ਕੋਰੀਅਰ ਨੰਬਰ ਚੱਲ ਰਿਹਾ ਉੱਤੇ ਆਪਣਾ ਸਕਰੀਨ ਤੇ, ਉਹਦੇ ਨੰਬਰ ਬਾਈ ਜੀ ਕਰੋ ਤੇ ਇੱਕ ਦੋ ਸੂਟ ਜਿੰਨੇ ਲੋੜ ਆ ਉਨੀ ਲੈ ਸਕਦਾ। ਇਹਦਾ ਰੇਟ ਬਾਈ ਜੀ ਕੁੱਲ 1500 ਰੁਪਿਆ ਰੇਟ ਹੈ। ਜੇ ਬਾਈ ਜੀ ਇਹ ਰੇਟ ਤੁਸੀਂ ਬਾਜ਼ਾਰ ਚੋਂ ਲੈਣਾ ਨਾ ਮਾਲ, ਬਾਜ਼ਾਰ ਚੋਂ ਬਾਈ ਜੀ ਘੱਟੋ ਘੱਟ 25-2500 ਰੁਪਿਆ ਲਈ ਜਾਂਦੇ ਆ ਬਾਈ ਜੀ, 25-25, 3-3000 ਰੁਪਿਆ ਕੁੱਲ। ਪਰ ਆਪਣਾ ਰੇਟ ਇਹਦਾ 1500 ਰੁਪਿਆ ਰੇਟ ਹੈ ਕੁੱਲ। ਜਿੰਨਾ ਮਰਜ਼ੀ ਮੰਗਾਉਣਾ, ਪਾਰਸਲ ਫ੍ਰੀ ਹੈ ਬਾਈ ਜੀ। ਕੱਲਾ ਬਕਾਇਦਾ ਕੱਲਾ ਹੀ ਇਹਦਾ ਖਿਨਖਾਬ ਦਾ ਪਾਰਸਲ ਫ੍ਰੀ ਹੈ ਵੀਰੇ। ਵੈਰਾਈਟੀ ਆਪਣੇ ਕੋਲੇ ਆ ਗਈ। ਪਹਿਲਾਂ ਤੁਹਾਨੂੰ ਆਪਾਂ ਗਲਾ ਕਢਾਈ ਦਿਖਾਈ ਸੀ, ਹੁਣ ਇਹ ਬਗੈਰ ਗਲੇ ਤੋਂ ਆ ਬਾਈ ਜੀ। ਇਹਨੂੰ ਵੀ ਬਾਈ ਜੀ ਦੇਖੋ, ਕਿੰਨਾ ਖੂਬਸੂਰਤ ਸੂਟ ਹੈ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈ। ਗੋਲਡਨ ਜਰੀ ਦੀ ਕਢਾਈ ਹੈ। ਦੇਖੋ ਇਹ ਤੇ ਪੂਰੇ ਗੌਰ ਨਾਲ ਦੇਖਿਆ ਕਰੋ ਬਾਈ ਜੀ ਸੂਟ ਨੂੰ ਪੂਰੇ ਗੌਰ ਨਾਲ, ਕਿੰਨਾ ਵਧੀਆ ਕੱਪੜਾ ਤੇ ਕਿੰਨੀ ਵਧੀਆ ਇਹਦੀ ਸ਼ਾਈਨਿੰਗ ਹੈ ਕੱਪੜੇ ਦੀ। ਬਾਈ ਜੀ ਸਾਦਾ ਰੇਟ ਹੈ, ਕੋਈ ਬਾਹਲਾ ਰੇਟ ਨਹੀਂ ਇਹਦਾ। ਆਮ ਤਾਂ ਬਾਈ ਜੀ ਇਹਦਾ ਰੇਟ ਤੈਨੂੰ ਪਤਾ ਵੀ 3-3000 ਰੁਪਿਆ ਬਾਈ ਜੀ, 2-2000 ਰੁਪਿਆ, 25-2500 ਰੁਪਿਆ ਰੇਟ ਲਈ ਜਾਂਦੇ ਆ ਇਹਦਾ। ਤੇ ਇਹਦਾ ਬਾਈ ਜਿਹੜੀ ਬਾਟਮ ਹੈ, ਬਾਟਮ ਦਾ ਕੱਪੜਾ ਐਡਾ ਸੋਹਣਾ ਕੱਪੜਾ ਬਾਈ ਜੀ, ਦੇਖੋ ਇਹ ਚੈੱਕ ਕਰੋ। ਆਹ ਦੇਖੋ ਬਾਈ ਜੀ, ਉਹੀ ਡਿਜ਼ਾਈਨ ਇਹਦਾ ਜਿਹੜਾ ਡਿਜ਼ਾਈਨ ਇਹਦੇ ਵਿੱਚ ਦਿੱਤਾ ਬਾਈ ਜੀ, ਉਹੀ ਡਿਜ਼ਾਈਨ ਬਾਈ ਜੀ ਬਾਟਮ ਦੇ ਦਿੱਤਾ ਹੋਇਆ ਹੈ। ਪੌਂਚਾ ਵਰਕ ਦਾ ਦੇਖੋ, ਪੌਂਚਾ ਪ੍ਰਿੰਟ ਹੈ ਇਹ, ਪੌਂਚਾ ਵਰਕ ਹੈ ਬਾਈ ਜੀ। ਤੇ ਨਾਲ ਬਾਈ ਜੀ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਚੁੰਨੀ, ਚੁੰਨੀ ਤੁਹਾਨੂੰ ਖੋਲ੍ਹ ਕੇ ਹੋਰ ਦਿਖਾ ਦਿੰਦੇ ਆ। ਇਹ ਅਲੱਗ-ਅਲੱਗ ਡਿਜ਼ਾਈਨ ਹੈ ਬਾਈ ਜੀ। ਇਹਦੇ ਵਿੱਚ ਆਪਣੇ ਕੋਲੇ ਬਹੁਤ ਜ਼ਿਆਦਾ ਡਿਜ਼ਾਈਨ ਆਏ ਹੋਏ ਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਆਹ ਦੇਖੋ ਬਾਈ ਜੀ, ਆਹ ਦੁਪੱਟਾ ਦੇਖੋ ਕਿੱਡਾ ਸੋਹਣਾ, ਕਿੱਡਾ ਖੁੱਲ੍ਹਾ ਦੁਪੱਟਾ ਹੈਗਾ ਬਾਈ ਜੀ। ਪਿਓਰ ਪਾਰਟੀ ਵੇਅਰ ਸੂਟ ਆ ਬਾਈ ਜੀ, ਪੂਰੇ ਵਧੀਆ ਪਾਰਟੀ ਵੇਅਰ ਸੂਟ ਇਹ। ਨਾ ਤਾਂ ਬਾਈ ਜੀ ਰੇਟ ਸਸਤਾ, ਤੁਹਾਡੇ ਚਾਅ ਪੂਰੇ ਹੋਣਗੇ ਬਾਈ ਜੀ ਵਿਆਹਾਂ ਵਾਸਤੇ। ਇਹ ਆਹ ਦੇਖੋ, ਕੁਆਲਟੀਆਂ ਚੈੱਕ ਕਰੋ ਬਾਈ ਜੀ। ਦੇਖੋ ਆਹ ਡਿਜ਼ਾਈਨ ਬਾਈ ਜੀ ਅੱਡ ਹੈ ਇੱਕ ਸੈੱਟ, ਆਹ ਸੈੱਟ ਬਾਈ ਜੀ ਅੱਡ ਹੈ। ਦੇਖੋ ਚੈੱਕ ਕਰ ਲਓ, ਕੱਲਾ ਕੱਲਾ ਦਿਖਾ ਦਿਓ ਬਾਈ, ਡਿਜ਼ਾਈਨ ਚੈੱਕ ਕਰ ਲਓ ਬਾਈ ਜੀ। ਬਹੁਤ ਸੋਹਣਾ ਕੱਪੜਾ ਹੈ, ਖਿਨਖਾਬ ਦਾ ਕੱਪੜਾ ਬਾਈ ਜੀ ਪਿਓਰ। ਨਾਲ ਬਾਟਮ ਤੇ ਪੌਂਚਾ ਵਰਕ ਮਿਲੂ ਬਾਈ ਜੀ। ਭਾਵੇਂ ਗਲੇ ਵਾਲੀ ਕਢਾਈ ਲੈ ਲਓ, ਭਾਵੇਂ ਦੂਜੀ ਕਢਾਈ ਲੈ ਲਓ ਬਾਈ ਜੀ, ਸਾਰੀ ਚੀਜ਼ ਆਪਣੇ ਕੋਲੇ ਤਿਆਰ ਹੈ। ਬਹੁਤ ਜ਼ਿਆਦਾ ਵੈਰਾਈਟੀ ਹੈ, ਆਪਾਂ ਵੀਡੀਓ 'ਚ ਸਾਰੀ ਚੀਜ਼ ਦਿਖਾ ਨਹੀਂ ਸਕਦੇ। ਆਹ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਦੂਜੀ ਆਈਟਮ। ਇੱਕ ਆਈਟਮ, ਇੱਕ ਡਿਜ਼ਾਈਨ ਇਹਦਾ ਹੋਰ ਆ ਗਿਆ, ਚੈੱਕ ਕਰੋ ਬਾਈ ਜੀ। ਜਿਹੜਾ ਆਹ ਡਿਜ਼ਾਈਨ ਹੈ, ਜਮਾ ਬੁਲਬੁਲ ਦੇ ਬੱਚੇ ਆ ਬਾਈ ਜੀ। ਇਹੋ ਜਿਹਾ ਮਸਾਂ ਡਿਜ਼ਾਈਨ ਮੰਗਾਇਆ ਬਾਈ ਜੀ। ਦੇਖੋ ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਆ ਤੇ ਇੱਕ ਨੰਬਰ ਕੁਆਲਿਟੀ ਕੱਪੜੇ ਦੀ ਬਾਈ ਜੀ। ਡਿਜ਼ਾਈਨ ਦੇਖ ਕੇ ਭੁੱਖ ਲਹਿੰਦੀ ਹੈ ਬਾਈ ਜੀ। ਦੇਖੋ ਬਾਈ ਜੀ ਡਿਜ਼ਾਈਨ। ਇਹ ਰੇਟ ਜੇ ਕੋਈ ਇਹ ਕੱਪੜਾ ਦੇ ਜੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਚੈਲੰਜ ਹੈ ਇਸ ਗੱਲ ਤੇ। ਸਕਰੀਨਸ਼ਾਟ ਲੈ ਲਓ ਬਾਈ ਜੀ, ਇਹੋ ਜਿਹਾ ਮਾਲ ਨਹੀਂ ਮਿਲਣਾ, ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਦੀ। ਗੌਰ ਨਾਲ ਦੇਖੋ, ਕੁਆਲਿਟੀ ਦੇਖੋ, ਕਢਾਈ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ। ਖਿਨਖਾਬ ਦਾ ਸੂਟ ਹੈ ਬਾਈ ਜੀ, ਇਹ ਪਾਰਟੀ ਵੇਅਰ ਸੂਟ ਹੈ ਬਾਈ ਜੀ। ਕਢਾਈ ਦੇਖੋ ਕਿੰਨੀ ਸੋਹਣੀ ਕੀਤੀ ਆ। ਆਹ ਦੇਖੋ ਬਾਈ ਜੀ, ਜਰੀ ਦੀ ਕਢਾਈ ਕਿੰਨੀ ਸੋਹਣੀ ਕੀਤੀ ਹੈ। ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ। ਇਹ ਆਹ ਚੈੱਕ ਕਰੋ ਬਾਈ ਜੀ ਕੁਆਲਿਟੀ। ਇਹ ਆਹ ਦੇਖੋ ਬਾਈ ਜੀ।
ਇਹ ਆਹ ਦੇਖੋ ਬਾਈ ਜੀ, ਬਾਟਮ ਦਾ ਬਾਈ ਜੀ ਪੌਂਚਾ ਪ੍ਰਿੰਟ ਹੈ। ਇਹ ਇੱਕ ਨੰਬਰ ਪ੍ਰਿੰਟ ਹੈ। ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਪੌਂਚਾ ਪ੍ਰਿੰਟ ਹੈ ਬਾਈ ਜੀ। ਬਹੁਤ ਹੀ ਸੋਹਣਾ ਕੱਪੜਾ ਤੇ ਬਹੁਤ ਹੀ ਸੋਹਣੀ ਕਢਾਈ ਕੀਤੀ ਹੋਈ ਹੈ। ਕੁਆਲਿਟੀ ਚੈੱਕ ਕਰ ਲਓ ਬਾਈ ਜੀ, ਕਿੰਨੀ ਸੋਹਣੀ ਆ। ਇਹ ਆਹ ਦੇਖੋ ਬਾਈ ਜੀ, ਆਹ ਦੁਪੱਟਾ ਹੈ ਬਾਈ ਜੀ। ਦੁਪੱਟਾ ਦੇਖਦਾ ਬਾਈ ਜੀ ਮਨ ਖੁਸ਼ ਹੋ ਜਾਂਦਾ। ਬਹੁਤ ਹੀ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ, ਪੂਰੇ ਖੁੱਲੇ ਡੁੱਲੇ ਦੁਪੱਟੇ ਆ ਬਾਈ ਜੀ, ਕੋਈ ਸਿਰ ਤੋਂ ਨਹੀਂ ਤਿਲਕ ਰਹੇ। ਬਹੁਤ ਹੀ ਸੋਹਣੇ ਤੇ ਬਹੁਤ ਹੀ ਵਧੀਆ ਕੁਆਲਿਟੀ ਹੈ। ਆਹ ਚੈੱਕ ਕਰ ਲਓ ਬਾਈ ਜੀ, ਇੱਕ ਸੈੱਟ ਸੀ, ਇੱਕ ਸੈੱਟ ਮਸਾਂ ਮੰਗਾਇਆ ਬਾਈ ਜੀ। ਜਿਹੜੀ ਕੁਆਲਿਟੀ ਹੈ ਇਹਦੀ, ਬਹੁਤ ਹੀ ਸੋਹਣੀ ਕੁਆਲਿਟੀ ਹੈ ਇਹ ਸੈੱਟ ਦੀ ਤਾਂ। ਪੂਰਾ ਲਾਜਵਾਬ ਸੈੱਟ ਹੈ ਬਾਈ ਜੀ, ਪੂਰਾ ਟੌਪ ਤੇ ਇੱਕ ਨੰਬਰ ਕੁਆਲਿਟੀ ਦਾ। ਚੈੱਕ ਕਰ ਲਓ ਕੱਲਾ ਕੱਲਾ। ਦੇਖੋ ਬਾਈ ਜੀ, ਕਿੰਨਾ ਵਧੀਆ ਮੀਨਾਕਾਰੀ ਕੀਤੀ ਹੈ ਬਾਈ ਜੀ। ਚੈੱਕ ਕਰੋ, ਆਹ ਦੇਖੋ ਕਿੰਨੀ ਵਧੀਆ ਮੀਨਾਕਾਰੀ ਕੀਤੀ ਹੋਈ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਕੱਢਿਆ ਹੋਇਆ ਬਾਈ ਜੀ ਇਹਦਾ। ਬਾਈ ਜੀ, ਇੱਕ ਤੁਹਾਨੂੰ ਆਹ ਇੱਕ ਨਵੀਂ ਵੈਰਾਈਟੀ ਹੋਰ ਲੈ ਕੇ ਆਏ, ਮਾੜੀ ਝਾਤ ਮਾਰੋ ਬਾਈ ਜੀ। ਬਾਹਲੀ ਵਧੀਆ ਭਾਅ ਦੇ ਵਿੱਚ ਵੈਰਾਈਟੀ ਹੈ ਜੀ, ਪਾਰਟੀ ਵੇਅਰ ਸੂਟ ਹੈ। ਕੁਆਲਿਟੀ ਚੈੱਕ ਕਰੋ ਬਾਈ ਜੀ, ਕਿਹੋ ਜਿਹੀ ਦਾ ਕਢਾਈ ਕੀਤੀ ਹੋਈ ਹੈ, ਕਿੰਨੀ ਸੋਹਣੀ ਇਹ ਤੇ। ਤੇ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ, ਨਾਲ ਬਾਟਮ ਦਾ ਕੱਪੜਾ ਉਦੂੰ ਸੋਹਣਾ ਬਾਈ ਜੀ, ਜਿਹੜਾ ਉਹਦਾ ਕੀਤਾ ਹੋਇਆ ਕੰਮ ਆਪਣਾ ਦੁਪੱਟੇ ਤੇ ਕੰਮ ਕੀਤਾ ਇਹ ਬਾਈ ਜੀ ਉਦੂੰ ਸੋਹਣਾ। ਤੇ ਬਾਈ ਜੀ ਰੇਂਜ ਆ ਜਿਹੜੀ ਇਹਦੀ, ਊਂ ਤਾਂ ਤੁਹਾਨੂੰ ਵਿੱਚ ਲਿਖਿਆ ਆਈ ਜਾਂਦਾ ਬਾਈ ਜੀ, ਵੀਡੀਓ 'ਚ ਚੈੱਕ ਕਰ ਲਓ, 1000 ਰੁਪਿਆ ਰੇਂਜ ਹੈ ਕੁੱਲ। ਬਾਈ ਜੀ ਚੈਲੰਜ ਹੈ ਇਸ ਗੱਲ ਤੇ, ਜਿਹੜਾ ਕੋਈ ਬੰਦਾ ਇਹਨੂੰ 1000 ਰੁਪਏ ਦੇ ਜੇ ਕੋਈ ਐਡੀ ਕਢਾਈ ਕੀਤੀ ਤੇ ਐਡਾ ਸੋਹਣਾ ਕੱਪੜਾ ਬਾਈ ਜੀ, ਚੈੱਕ ਕਰੋ। ਆਹ ਤੁਹਾਨੂੰ ਬਾਈ ਜੀ ਆਪਾਂ ਹੁਣ ਖੋਲ ਕੇ ਕੱਪੜਾ ਦਿਖਾਉਣੇ ਆ, ਪੂਰੇ ਗੌਰ ਨਾਲ ਦੇਖਿਓ ਵੀ ਕਿੱਡਾ ਸੋਹਣਾ ਕੰਮ ਕੀਤਾ ਹੋਇਆ, ਕਿੱਡੀ ਵਧੀਆ ਕੁਆਲਿਟੀ ਇਹ ਤੇ ਕੰਮ ਕੀਤਾ ਹੋਇਆ। ਇਹ ਆਹ ਚੈੱਕ ਕਰੋ ਬਾਈ ਜੀ, ਇਹ ਦੇਖੋ ਬਾਈ ਜੀ, ਇਹ ਤੇ ਕੋਈ ਲਾਈਨਿੰਗ ਨਹੀਂ ਲੱਗਦੀ ਬਾਈ ਜੀ, ਕੋਈ ਲਾਈਨਿੰਗ ਨਹੀਂ ਲੱਗਦੀ, ਇਹ ਤੇ ਲਾਈਨਿੰਗ ਨਹੀਂ ਲੱਗਦੀ। ਬਹੁਤ ਮੋਟਾ ਕੱਪੜਾ, ਬਹੁਤ ਸੋਹਣਾ ਕੱਪੜਾ ਹੈਗਾ। ਦੇਖੋ ਬਾਈ ਜੀ, ਕਢਾਈ ਚੈੱਕ ਕਰੋ ਪਹਿਲਾਂ ਕਿੰਨੀ ਵਧੀਆ, ਕਿੰਨੀ ਪਾਰਟੀ ਵੇਅਰ ਸੂਟ ਆ ਬਾਈ ਜੀ। ਬਾਈ ਜੀ ਇਹ 15-1500, 2-2000 ਰੁਪਏ ਰੇਟ ਹੈ ਬਾਜ਼ਾਰਾਂ ਦੇ ਵਿੱਚ ਇਹ ਚੀਜ਼ਾਂ ਦਾ। ਜਦੋਂ ਬਾਈ ਜੀ ਕੋਈ ਵੀ ਕੱਪੜਾ ਤੁਸੀਂ ਖਰੀਦਦੇ ਹੋ ਬਾਈ ਜੀ, ਪੂਰਾ ਸੋਚ ਵਿਚਾਰ ਕੇ ਕੱਪੜਾ ਖਰੀਦਿਆ ਕਰੋ, ਕੁਆਲਿਟੀ ਇੱਕ ਨੰਬਰ ਲਓ ਅਗਲੇ ਤੋਂ। ਤੇ ਬਾਈ ਜੀ ਰੇਟ ਪੂਰਾ ਖਿੱਚ ਕੇ ਰੇਟ ਲਵਾਇਆ ਕਰੋ, ਉਹ ਨਾ ਹੋਵੇ ਵੀ ਰੇਟ ਵੀ ਤੁਹਾਨੂੰ ਵੱਧ ਲਾ ਜਾਣ ਤੇ ਕੁਆਲਿਟੀ ਵੀ ਅਗਲਾ ਨਾ ਦੇਵੇ, ਉਹ ਚੀਜ਼ ਨਾ ਕਰਾਇਆ ਕਰੋ। ਇਹ ਆਹ ਦੁਪੱਟਾ ਬਾਈ ਜੀ ਨਾਲ ਇਹਦੇ, ਦੁਪੱਟਾ ਵੀ ਬਹੁਤ ਸੋਹਣਾ ਬਾਈ ਜੀ ਇਹਦੇ ਨਾਲ। ਰੇਟ ਕੁੱਲ 1000 ਰੁਪਿਆ ਰੇਟ ਹੈ ਬਾਈ ਜੀ। ਜਿਹੜੀ ਇਹਦੀ ਸ਼ਿਪਿੰਗ ਹੈ ਬਾਈ ਜੀ ਬਿਲਕੁਲ ਫ੍ਰੀ। ਆਹ ਦੇਖੋ ਬਾਈ ਜੀ, ਦੁਪੱਟਾ ਕਿੰਨਾ ਖੁੱਲਾ ਡੁੱਲਾ ਦੁਪੱਟਾ ਬਾਈ ਜੀ, ਦੇਖੋ ਚੈੱਕ ਕਰੋ। ਬੜਾ ਸੋਹਣਾ ਦੁਪੱਟਾ ਬਾਈ ਜੀ, ਪੂਰਾ ਫੁੱਲ ਦੁਪੱਟਾ ਹੈ। ਆਹ ਦੇਖੋ, ਪਾਰਟੀ ਵੇਅਰ ਸੂਟ ਹੈ, ਕੋਈ ਇਹ ਦੁਪੱਟਾ ਤਿਲਕਦਾ ਨਹੀਂ, ਕੋਈ ਕੂਲਾ ਨਹੀਂ, ਕੁਛ ਨਹੀਂ ਬਾਈ ਜੀ, ਪੂਰਾ ਮੁਲਾਇਮ ਕੱਪੜਾ ਹੈ ਤੇ ਪੂਰਾ ਵਧੀਆ। ਇਹ ਆਹ ਦੇਖੋ ਸੂਟ ਹੈ, ਇਹਦਾ ਰੇਟ ਕੁੱਲ 1000 ਰੁਪਿਆ ਰੇਟ ਹੈ ਬਾਈ ਜੀ। ਪਾਰਟੀ ਵੇਅਰ ਸੂਟ ਹੈ, ਮਨ ਖੁਸ਼ ਹੋ ਜੂ ਬਾਈ ਜੀ ਇਹ ਸੂਟ ਲੈ ਕੇ ਬਾਈ ਜੀ।
ਆਹ ਦੇਖੋ ਕੁਆਲਿਟੀ, ਕੱਲਾ ਕੱਲਾ ਰੇਟ ਸੂਟ ਚੈੱਕ ਕਰ ਲਓ ਬਾਈ ਜੀ। ਕਈ ਵਾਰੀ ਸਕਰੀਨਸ਼ਾਟ ਲੈਣਾ ਪੈਂਦਾ ਹੈ, ਜੇ ਕਿਸੇ ਨੂੰ ਲੋੜ ਆ ਬਾਈ ਜੀ। ਜਿਹੜੀ ਇਹਦੀ ਸ਼ਿਪਿੰਗ ਹੈ ਬਿਲਕੁਲ ਫ੍ਰੀ। ਸ਼ਿਪਿੰਗ ਨੰਬਰ ਬਾਈ ਜੀ ਉੱਤੇ ਕੋਰੀਅਰ ਨੰਬਰ ਦਿੰਨੇ ਆ, ਅਲੱਗ ਨੰਬਰ ਦਿੰਨੇ ਆ ਬਾਈ ਜੀ, ਉਹ ਨੰਬਰ ਤੇ ਤੁਸੀਂ ਕਾਲ ਕਰ ਲਿਓ ਬਾਈ ਜੀ, ਤੇ ਜਿੰਨੀ ਲੋੜ ਆ ਬਾਈ ਜੀ ਉਨੀ ਮੰਗਾ ਸਕਦਾ ਹੈ। ਕੋਈ ਅਲੱਗ ਚਾਰਜ ਕੋਈ ਨਹੀਂ ਲੱਗਣਾ, ਸ਼ਿਪਿੰਗ ਫ੍ਰੀ ਹੈ। ਤੇ ਇੱਕ ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਬਾਈ ਬਣ ਕੇ ਵੀ ਪੂਰੀ ਵਧੀਆ ਜਮਾ ਹਰ ਇੱਕ ਤੱਕ ਪਹੁੰਚ ਜੇ। ਇੱਕ ਡਿਜ਼ਾਈਨ ਬਾਈ ਜੀ ਤੁਹਾਨੂੰ ਆਹ ਦਿਖਾਉਣਾ ਹੈ, ਦੇਖੋ ਡਿਜ਼ਾਈਨ ਬਾਈ ਜੀ, ਮਨ ਖੁਸ਼, ਇਹਦੇ ਨਾਲ ਵੀ ਮਨ ਖੁਸ਼ ਹੋ ਜੂ ਬਾਈ ਜੀ, ਚੈੱਕ ਕਰੋ। ਇਹ ਦੇਖੋ ਬਾਈ ਜੀ ਡਿਜ਼ਾਈਨ, ਲਾਜਵਾਬ ਡਿਜ਼ਾਈਨ ਮੰਗਾਇਆ ਬਾਈ ਜੀ, ਦੇਖੋ ਚੈੱਕ ਕਰੋ। ਕੁੱਲ 1000 ਰੁਪਿਆ ਰੇਟ ਹੈ ਇਹਦਾ। 1000 ਰੁਪਏ ਜੇ ਕੋਈ ਦੇ ਜੇ, ਆਪਾਂ ਚੈਲੰਜ ਕਰਦੇ ਆ ਇਸ ਗੱਲ ਤੇ, ਇਹੋ ਜਿਹਾ ਕਢਾਈ ਕੀਤਾ ਹੋਇਆ ਮਾਲ ਤੇ ਇਹੋ ਜਿਹਾ ਕੱਪੜਾ, ਬਹੁਤ ਹੀ ਸੋਹਣਾ ਕੱਪੜਾ। ਦੇਖੋ ਚੈੱਕ ਕਰੋ ਕਿੰਨਾ ਵਧੀਆ ਕੱਪੜਾ ਬਾਈ ਜੀ, ਕਿੰਨੀ ਵਧੀਆ ਕਢਾਈ ਕੀਤੀ ਹੋਈ ਹੈ, ਕਿੰਨਾ ਸੋਹਣਾ। ਆਹ ਦੇਖੋ ਬਾਈ ਜੀ, ਦੁਪੱਟਾ ਨਾਲ ਵਰਕ ਕੀਤਾ ਹੋਇਆ ਦੁਪੱਟਾ ਹੈ, ਪੂਰਾ ਸੋਹਣਾ ਕੱਪੜਾ ਹੈ। ਇੱਕ ਬਹੁਤ ਹੀ ਵਧੀਆ ਜ਼ਬਰਦਸਤ ਡਿਜ਼ਾਈਨ ਹੈ। ਰੇਟ ਉਹੀ 1000 ਰੁਪਿਆ ਕੁੱਲ। ਤੇ ਡਿਜ਼ਾਈਨ ਬਾਈ ਜੀ ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ ਨਾਲ ਦੀ ਨਾਲ। ਡਿਜ਼ਾਈਨ ਚੈੱਕ ਕਰੋ ਬਾਈ ਜੀ, ਕਿੱਡੇ ਸੋਹਣੇ ਡਿਜ਼ਾਈਨ ਹੈ ਬਾਈ ਜੀ। ਕੁੱਲ 1000 1000 ਰੁਪਏ ਦਾ ਕੁਝ ਵੀ ਨਹੀਂ ਆਉਂਦਾ ਬਾਈ ਜੀ, ਕੁਝ ਵੀ ਨਹੀਂ ਆਉਂਦਾ 1000 ਰੁਪਏ ਦਾ। ਤੇ ਆਪਾਂ ਤੁਹਾਨੂੰ ਵਰਕ ਵਾਲੀ ਸੂਟ, ਕੋਈ ਇਹ ਤੇ ਲਾਈਨਿੰਗ ਨਹੀਂ ਲੱਗਦੀ, ਕੱਪੜਾ ਬਾਈ ਜੀ ਮਲਿਆਈ ਵਰਗਾ ਪੋਲਾ ਕੱਪੜਾ ਜਮਾ। ਕਰੋ ਚੈੱਕ, ਮਾਸਟਰਡ ਕਲਰ ਹੈ। ਕਲਰ ਦੇਖੋ ਪਹਿਲਾਂ ਕਿੱਡਾ ਸੋਹਣਾ, ਇੱਕ ਨੰਬਰ ਕਲਰ ਹੈ ਬਾਈ ਜੀ। ਇੱਕ ਤੁਹਾਨੂੰ ਇਹ ਦੱਸਦੇ ਆ ਬਾਈ ਜੀ, ਜੇ ਕਿਸੇ ਨੇ ਲੈਣਾ ਸਕਰੀਨਸ਼ਾਟ ਲੈ ਕੇ ਬਾਈ ਜੀ ਮੰਗਵਾ ਲਿਆ ਕਰੋ, ਤਾਂ ਕਿ 2 ਦਿਨਾਂ ਦੇ ਵਿੱਚ ਜੇ ਕੱਲ ਕੁੱਲ ਨੂੰ ਪਰਸੋਂ ਨੂੰ ਬਾਈ ਜੀ ਸਾਰਾ ਸੇਲ ਹੋ ਜਾਂਦਾ ਮਾਲ ਇਹ। ਪਿੱਛੋਂ ਕਸਟਮਰਾਂ ਦੇ ਫੋਨ ਆਉਂਦੇ ਬਾਈ ਜੀ, ਫਿਰ ਅਗਲਾ ਗੁੱਸਾ ਕਰਦਾ ਵੀ ਮੈਨੂੰ ਦਿੰਦਾ ਨਹੀਂ। ਇਹ ਜਿਹਨੂੰ ਲੋੜ ਆ ਬਾਈ ਜੀ, ਫਟਾਫਟ ਬਸ ਸਕਰੀਨਸ਼ਾਟ ਲਓ ਤੇ ਫਟਾਫਟ ਇਹ ਬੁੱਕ ਕਰਵਾ ਦਿਓ ਬਾਈ ਜੀ। ਆਹ ਦੇਖੋ ਚੈੱਕ ਕਰੋ ਬਾਈ ਜੀ ਕਿੱਡਾ ਸੋਹਣਾ। ਤੇ ਆਹ ਸੀ ਬਾਈ ਜੀ ਇਹਦਾ ਨਾਲ ਦੁਪੱਟਾ, ਚੈੱਕ ਕਰੋ ਦੁਪੱਟਾ ਕਿੰਨਾ ਸੋਹਣਾ ਦੁਪੱਟਾ ਹੈ, ਫੁੱਲ ਵਧੀਆ ਇੱਕ ਨੰਬਰ ਦੁਪੱਟਾ ਹੈ, ਫੁੱਲ ਸਾਈਜ਼ ਹੈ। ਇਹ ਆਹ ਚੈੱਕ ਕਰ ਲਓ ਬਾਈ ਜੀ, ਕੱਲੀ ਕੱਲੀ ਚੀਜ਼ ਦਿਖਾ ਦਿਓ, ਬਹੁਤ ਹੀ ਸੋਹਣੀ ਆਈਟਮ ਹੈ। ਆਹ ਦੇਖੋ ਇੱਕ ਡਿਜ਼ਾਈਨ ਆਹ ਸੀ ਬਾਈ ਇਹਦਾ, ਇੱਕ ਡਿਜ਼ਾਈਨ ਆਹ ਸੀ, ਇੱਕ ਡਿਜ਼ਾਈਨ ਆਹ ਸੀ, ਡਿਜ਼ਾਈਨ ਦੋ ਤਿੰਨ ਲਾਏ ਹੋਏ ਆ ਬਾਈ ਜੀ ਮੇਜ਼ ਤੇ, ਚੈੱਕ ਕਰ ਲਓ ਸਮਾਰ ਕੇ। ਬਹੁਤ ਹੀ ਵਧੀਆ ਡਿਜ਼ਾਈਨ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਬਹੁਤ ਸੋਹਣਾ ਕੱਪੜਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਰੇਟ ਕੁੱਲ 1000 ਰੁਪਿਆ ਰੇਟ। ਦੇਖੋ ਬਾਈ ਜੀ, ਖੜਕਦਾ ਬਾਈ ਜੀ ਕੱਪੜਾ ਇੱਕ ਨੰਬਰ ਜਮਾ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਦਿੱਤੇ ਆ, ਕਿੰਨੀ ਸੋਹਣੀ ਕਢਾਈ ਕੀਤੀ ਹੈ ਬਾਈ ਜੀ। ਰੇਟ ਬੜਾ ਵਾਜਬ ਹੈ, ਕੋਰੀਅਰ ਫ੍ਰੀ ਹੈ ਬਾਈ ਜੀ ਜਮਾ। ਕੱਲਾ ਖੀਵ ਖਾਨ ਸੂਟ ਦੇ ਬਾਈ ਜੀ ਕੋਰੀਅਰ ਫ੍ਰੀ ਹੈ। ਆਹ ਦੇਖੋ ਕਿੰਨਾ ਸੋਹਣਾ ਕੁਆਲਿਟੀ ਦਾ ਕੱਪੜਾ ਹੈ, ਆਹ ਚੈੱਕ ਕਰੋ। ਨਾਲ ਦੁਪੱਟਾ ਬਾਈ ਜੀ, ਬਹੁਤ ਸੋਹਣਾ ਦੁਪੱਟਾ ਹੈ ਬਾਈ ਜੀ। ਦੇਰ ਨਾ ਲਾਓ ਕਿਉਂਕਿ ਵਿਆਹ ਸ਼ਾਦੀਆਂ ਦੇ ਮੌਸਮ ਹੈ, ਹਰ ਇੱਕ ਨੂੰ ਕੱਪੜੇ ਦੀ ਲੋੜ ਆ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਦੇਖੋ।
ਬਾਈ ਜੀ, ਇੱਕ ਆਪਾਂ ਤੁਹਾਨੂੰ ਬੇਨਤੀ ਹੋਰ ਕਰਦੇ ਆਂ ਵੀਡੀਓ ਦੇ ਵਿੱਚ, ਜਿਹੜਾ ਆਪਣੇ ਕੋਲੇ ਉਧਰ ਆਪਣੇ ਕੋਲੇ ਅਲਪਾਈਨ ਅਲਪੂਨ ਪਿਆ ਬਾਈ ਜੀ, ਬਹੁਤ ਹੀ ਵਧੀਆ ਸੇਲ ਤੇ ਕੱਢੀ ਜਾਂਦੇ ਆ, ਬਹੁਤ ਹੀ ਮੰਦੇ ਭਾਵਾਂ ਦੇ ਵਿੱਚ ਆ। ਦੁਕਾਨਦਾਰ ਵੀਰ ਫੋਨ ਤੇ ਕਨੈਕਟ ਕਰ ਲੈਣ, ਪੁੱਛ ਲੈਣ। ਬਹੁਤ ਹੀ ਜ਼ਿਆਦਾ ਮੰਦਾ ਬਾਈ ਜੀ, ਇੱਕ ਨੰਬਰ ਮੰਦੇ ਤੇ ਛੱਟਿਆ, ਕਿਉਂਕਿ ਜਾਂਦੀ ਸਟੇਜ ਆ ਬਾਈ ਜੀ, ਸੇਲਾਂ ਲੱਗੀਆਂ ਹੋਈਆਂ, ਜਿਹੋ ਜਿਹਾ ਮਰਜ਼ੀ ਰੇਟ ਆਪਣੇ ਤੋਂ ਲਿਜਾ ਸਕਦਾ ਹੈ। ਤੇ ਬਾਈ ਜੀ, ਇਹ ਖਿਨਖਾਬ ਦਾ ਆਪਾਂ ਵਾਰ-ਵਾਰ ਇਹੀ ਗੱਲ ਕਰਦੇ ਹਾਂ ਬਾਈ ਜੀ, ਲਟਾ ਨਾ ਹੋਇਓ। ਆਮ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਇਹਦੀ ਲੁੱਟ ਮੱਚੀ ਹੋਈ ਹੈ, ਬਹੁਤ ਹੀ ਜ਼ਿਆਦਾ ਇਹਦਾ ਭਾਅ ਮੰਗ ਰਹੇ ਨੇ ਬਾਈ ਜੀ। ਰੇਟ ਦੇਖ ਕੇ, ਕੁਆਲਿਟੀ ਦੇਖ ਕੇ, ਵੀਡੀਓ ਚੈੱਕ ਕਰਕੇ ਬਾਈ ਜੀ, ਇਮਾਨਦਾਰੀ ਨਾਲ ਆਪਦਾ ਬਾਈ ਜੀ, ਜਿੱਥੋਂ ਕੱਪੜਾ ਖਰੀਦੋ, ਵਧੀਆ ਕੱਪੜਾ ਖਰੀਦੋ ਕੰਪਨੀ ਦਾ ਤੇ ਵਧੀਆ ਇੱਕ ਨੰਬਰ ਕੁਆਲਿਟੀ ਲਓ ਬਾਈ ਜੀ। ਸ਼ੇਅਰ ਸਬਸਕ੍ਰਾਈਬ ਦੀ ਬਾਈ ਜੀ ਤੁਹਾਨੂੰ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ, ਕਰਿਆ ਕਰੋ ਬਾਈ ਜੀ, ਕਿਉਂਕਿ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ। ਤੇ ਇੱਕ ਬਾਈ ਜੀ ਕੋਰੀਅਰ ਇਹਦਾ ਫ੍ਰੀ ਹੈ, ਇੱਕ ਨੰਬਰ ਚੱਲ ਰਿਹਾ ਉੱਤੇ, ਕੋਰੀਅਰ ਨੰਬਰ ਅਲੱਗ ਹੈ ਜੀ, ਉਹ ਨੰਬਰ ਤੇ ਕੋਰੀਅਰ ਤੇ ਆਪਣੇ ਤੇ ਬੁੱਕ ਕਰਾ ਸਕਦੇ ਹੋ ਜਿਹਨੂੰ ਲੋੜ ਹੈ। ਤੇ ਬਾਈ ਜੀ, ਇੱਕ ਵਿਆਹ ਦਾ ਦੱਸਦੇ ਆਪਾਂ ਬਾਗ ਬੂਗ ਬਾਈ ਜੀ, ਬਾਗ ਫੁਲਕਾਰੀਆਂ ਤੇ ਖੇਸ ਖੂਸ ਹੋਰ ਆਪਣੇ ਆਈਟਮਾਂ ਬਹੁਤ ਆ ਆਪਣੇ ਕੋਲੇ ਬਾਈ ਜੀ। ਇੱਕ ਵਾਰੀ ਜਰੂਰ ਫੋਨ ਤੇ ਕਨੈਕਟ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।